ਸਤਿ ਸ਼੍ਰੀ ਅਕਾਲ ਦੋਸਤੋ, ਤੇ ਅੱਜ ਤੁਹਾਨੂੰ ਮੈਂ ਦੱਸਦਾ, ਇੱਧਰ ਮੇਰੇ ਚਾਚੇ ਦਾ ਵਾਹਣ ਆ, ਆਹ ਮੂੰਗੀ ਵਾਲਾ ਸਾਰਾ, ਠੀਕ ਹੈ ਜੀ। ਤੇ ਇੱਧਰ ਆਹ ਸਾਡਾ ਝੋਨਾ ਲੱਗਿਆ ਪਿਆ, ਤੇ ਇਹਦੇ ਵਿੱਚ ਉਹਨਾਂ ਨੇ ਕਰੀ ਸੀ ਗ੍ਰੈਮਾਕਸੋਨ, ਆਪਾਂ ਕਹਿ ਦਿੰਦੇ ਹਾਂ ਜਿਹੜੀ ਮੂੰਗੀ ਮਾਰਨ ਵਾਸਤੇ। ਤੇ ਹੁਣ ਮੈਂ ਸਾਡੇ ਝੋਨੇ ਦੀ ਵੀ ਕੰਡੀਸ਼ਨ ਦਿਖਾਉਣਾ। ਇਹਨਾਂ ਨੇ ਮੂੰਗੀ ਵੱਢ ਲਈ, ਤੇ ਦੇਖੋ ਅਸੀਂ ਦੂਜੇ ਪਾਸੇ ਆਪਾਂ ਘੱਟ ਗੇੜਾ ਮਾਰਦੇ ਹੁੰਦੇ ਹਾਂ ਵੀ ਚਲੋ ਝੋਨਾ ਵੱਡਾ ਹੈਗਾ, ਚਾਰ ਚੁਫੇਰੇ, ਤੇ ਅਸੀਂ ਇੱਧਰਲੇ ਪਾਸੇ ਆਏ ਨਹੀਂ। ਤੇ ਹੁਣ ਇਹਨਾਂ ਨੇ ਗ੍ਰੈਮਾਕਸੋਨ ਕਰੀ, ਤੇ ਜਦੋਂ ਅਸੀਂ ਅੱਜ ਗੇੜਾ ਮਾਰਿਆ ਤੇ ਸਾਨੂੰ ਪਤਾ ਲੱਗਿਆ। ਤੇ ਝੋਨੇ ਦੀ ਤੁਹਾਨੂੰ ਮੈਂ ਕੰਡੀਸ਼ਨ ਦਿਖਾਉਣਾ, ਤੇ ਤੁਸੀਂ ਗੌਰ ਨਾਲ ਦੇਖੋ ਮੇਰਾ ਭਰਾ ਵੀ ਕੀ ਹਾਲ ਆ। ਆਹ ਦੇਖੋ, ਇੱਥੋਂ ਚੱਲ ਪਿਆ ਇਹ, ਅਸੀਂ ਇੱਧਰਲੇ ਖਾਲ ਤੋਂ ਇੱਧਰ ਸਾਡਾ ਝੋਨਾ ਚੱਲੀ ਜਾਂਦਾ, ਇੱਧਰ ਮੇਰੇ ਚਾਚੇ ਦਾ ਵਾਹਣ ਚੱਲੀ ਜਾਂਦਾ। ਤੇ ਇੱਥੋਂ ਸ਼ੁਰੂਆਤ ਹੋ ਗਈ। ਆਹ ਦੇਖੋ, ਇੱਥੇ ਥੋੜ੍ਹੀ ਵੱਜੀ ਆ ਗ੍ਰੈਮਾਕਸੋਨ, ਪਰ ਵੱਜੀ ਜ਼ਰੂਰ ਆ। ਆਹ ਦੇਖੋ, ਆਹ ਦੀਂਹਦੀ ਆ ਨਾ ਬੂਟੇ ਵਿੱਚ। ਤੇ ਅੱਗੇ ਜਾ ਕੇ ਦੇਖੋ ਤੁਹਾਡਾ ਸਾਡੇ ਝੋਨੇ ਦਾ ਕੀ ਹਾਲ ਕੀਤਾ। ਤੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਵੀ ਇਹੋ ਜਿਹੇ ਅਨਸਰਾਂ ਦੇ ਸਖਤ ਤੋਂ ਸਖਤ ਕਾਰਵਾਈ ਕਰਿਆ ਕਰੋ, ਜਿਹੜਾ ਕਿਸੇ ਵੀ ਕਿਸਾਨ ਦੀ ਫਸਲ ਨੂੰ ਤਬਾਹ ਕਰਦਾ ਜਿਹੜਾ ਬੰਦਾ। ਮੈਂ ਇਹੀ ਮੰਗ ਕਰਦਾ ਗਾ, ਇਹਨਾਂ ਵਾਸਤੇ ਵੀ ਸਪੈਸ਼ਲ ਕਾਨੂੰਨ ਬਣਾਇਆ ਜਾਵੇ, ਜਿਹੜਾ ਕੋਈ ਐਡਾ ਨੁਕਸਾਨ ਕਰਦਾ ਹਰੀ ਭਰੀ ਫਸਲ ਦਾ। ਆਹ ਦੇਖੋ, ਇਹ ਵੱਟ ਦੇ ਨਾਲ ਨਾਲ ਕੋਈ ਇਹਨਾਂ ਨੇ ਪੱਲੀ ਨਹੀਂ ਲਾਈ, ਕੋਈ ਰੋਕਥਾਮ ਨਹੀਂ ਕਰੀ। ਤੇ ਆਹ ਦੇਖੋ, ਸੁੱਕਦੇ ਜਾਂਦੇ ਆ ਬੂਟੇ। ਤੇ ਅੱਗੇ ਜਾ ਕੇ ਦੇਖਿਓ, ਤੁਸੀਂ ਆਪ ਆਖੋਗੇ ਵੀ ਠੀਕ ਆ ਯਾਰ, ਵੀ ਐਡਾ ਭੈੜਾ ਨੁਕਸਾਨ ਕਰਿਆ ਤੇ ਐਡੀ ਵੱਡੀ ਫਸਲ ਦਾ ਕਰਿਆ। ਤੇ ਆਹ ਦੇਖੋ, ਹਰ ਇੱਕ ਥਾਂ ਤੇ, ਹਰ ਇੱਕ ਥਾਂ ਤੇ ਇਹਨਾਂ ਨੇ ਮਤਲਬ ਸਪਰੇਅ, ਆਹ ਦੇਖੋ ਕਿੱਥੋਂ ਤੱਕ ਗਈ ਆ, ਇੱਥੋਂ ਘੱਟੋ ਘੱਟ 1.5 ਕਰਮ ਅੱਗੇ ਤੱਕ ਵਗ ਗਈ। ਤੇ ਆਹ ਦੇਖੋ, ਆਹ ਬੂਟੇ ਮਰਨੇ ਸ਼ੁਰੂ ਹੋ ਗਏ। ਆਹ ਤੁਹਾਨੂੰ ਸਾਫ਼ ਦਿਸੀ ਜਾਂਦਾ। ਆਹ ਦੇਖੋ, ਆਹ ਮਰਨੇ ਸ਼ੁਰੂ ਹੋ ਗਏ ਤੇ ਕੋਈ ਇਹਨਾਂ ਨੇ ਰੋਕਥਾਮ ਨਹੀਂ ਕਰੀ। ਤੇ ਫਿਰ ਕੱਲ੍ਹ ਨੂੰ ਸਾਨੂੰ ਮਾੜੇ ਆਖਣਾ, ਅਗਲਾ ਕਹਿੰਦਾ ਯਾਰ ਆਪਦੇ ਸਕੇ ਚਾਚੇ ਤੇ ਰਪਟ ਕਰਤੀ ਤੇ ਆਪਦੇ ਸਕੇ ਚਾਚੇ ਤੇ ਕਾਰਵਾਈ ਕਰਵਾਤੀ। ਇਹ ਹੁਣ ਇੱਥੇ ਆ ਜਾਓ, ਆਹ ਦੇਖ ਲਓ ਲੈ। ਹੁਣ ਐ ਕੀ ਪਤਾ ਲੱਗੇ ਵੀ ਇੱਥੇ ਗ੍ਰੈਮਾਕਸੋਨ ਕਰੂਗਾ ਕੋਈ। ਦੇਖ ਲਿਆ, ਇਹ ਘੱਟੋ ਘੱਟ ਕਰਮ 1.5 ਕਰਮ ਤੱਕ ਟੱਪ ਗਈ ਇੱਥੋਂ। ਹੁਣ ਅਗਲੇ ਦੂਜੇ ਆਪਣੇ ਟੱਕ 'ਚ ਇੱਧਰਲੇ ਪਾਸੇ ਆ ਜਾਓ। ਹੁਣ ਆਹ ਆ ਗਿਆ ਇਹਨਾਂ ਦਾ ਵਾਹਣ, ਤੇ ਇਧਰਲੀ ਵੱਟ ਸਾਡੀ ਦੂਜੀ ਸਾਂਝੀ ਆ ਗਈ। ਤੇ ਹੁਣ ਇੱਥੇ ਦੇਖੋ ਮੇਰਾ ਭਰਾ, ਘੱਟੋ ਘੱਟ 10 ਕਰਮਾਂ ਤੱਕ ਤੁਹਾਨੂੰ ਮੈਂ ਕੋਸ਼ਿਸ਼ ਕਰਦਾ, ਇਹ ਆਹ ਨਾ 10 ਕਰਮਾਂ ਤੱਕ ਹਜੇ ਨਾ ਮਤਲਬ ਸੁੱਕਣਾ ਲੱਗ ਗਿਆ, ਇਹ ਸੁੱਕਣ ਲੱਗਿਆ ਹਜੇ ਹੁਣ। ਆਹ ਦੇਖੋ, ਇਹ ਸੁੱਕਣਾ ਸ਼ੁਰੂ ਹੋ ਗਿਆ। ਘੱਟੋ ਘੱਟ 10 ਕਰਮਾਂ ਤੱਕ। ਅੱਗੇ ਤੱਕ ਦੇਖ ਲਿਓ, ਕੋਸ਼ਿਸ਼ ਕਰਦਾ, ਕਈ ਵਾਰੀ ਵੀਡੀਓ ਦੇ ਵਿੱਚ ਨਹੀਂ ਆਉਂਦਾ। ਇਹ ਆਹ ਦੇਖੋ, ਇਹ ਆਹ ਦੇਖ ਲਓ। ਚੈੱਕ ਕਰ ਲਓ, ਇਹ ਸੁੱਕੀ ਜਾਂਦਾ ਹੁਣ, ਸੁੱਕਣ ਲੱਗ ਗਿਆ ਇਹ। ਤੇ ਹੁਣ ਇਹਦੇ ਤੇ ਕੋਈ ਸਪਰੇਅ ਕਰੀਏ, ਕੋਈ ਨਾ ਕਰੀਏ, ਇਹਦੇ ਕੋਈ ਬਹਾਲ ਹੋਣ ਦੀ ਇਹਦੇ ਘੱਟ ਚਾਂਸ ਆ। ਕਿਉਂ? ਕਿਉਂਕਿ ਸਾਨੂੰ ਦੱਸੇ ਨਹੀਂ ਵੀ ਆਹ ਹੋ ਗਏ, ਤੁਹਾਡੇ ਖੇਤ ਦੇ ਵਿੱਚ ਨੁਕਸਾਨ ਹੋ ਗਿਆ ਸਾਡੇ ਤੋਂ। ਨਹੀਂ ਬੰਦਾ ਕਹਿ ਦਿੰਦਾ ਵੀ ਤੁਹਾਡੇ ਖੇਤ ਦੇ ਵਿੱਚ ਨੁਕਸਾਨ ਹੋ ਗਿਆ ਭਾਈ, ਸਾਡੇ ਤੋਂ ਫੁਹਾਰਾ ਵੱਜ ਗਿਆ ਤੇ ਤੁਸੀਂ ਕੋਈ ਨਾ ਕੋਈ ਫੰਗੀਸਾਈਡ ਵਗੈਰਾ ਕਰ ਲਓ, ਤਾਂ ਸਾਡੇ ਤੋਂ ਗਲਤੀ ਹੋ ਗਈ। ਇਹਨਾਂ ਨੇ ਪਿਛਲੇ ਸਾਲ ਵੀ ਐਂ ਸਾਡਾ ਝੋਨਾ ਬਾਲਿਆ ਤੇ ਐਤਕੀ ਵੀ ਬਾਲਿਆ। ਇਹ ਹੁਣ ਤੁਸੀਂ ਆਪ ਹੀ ਅੰਦਾਜ਼ਾ ਲਾ ਲਿਓ ਵੀ ਕਿੰਨਾ ਝੋਨਾ ਆਹ ਸੁੱਕਦਾ ਤੁਰਿਆ ਜਾਂਦਾ। ਆਹ ਦੇਖ ਲਓ, ਹੁਣ ਪਰਲਾ ਝੋਨਾ ਵੀ ਦੇਖ ਲਓ ਤੇ ਇਹਦਾ ਵੀ ਕੰਡੀਸ਼ਨ ਦੇਖ ਲਿਓ। ਘੱਟੋ ਘੱਟ ਨਾ ਬਾਹਲਾ ਉਹ ਵਿਚਾਲੇ ਤਾਂ ਜਾ ਕੇ 8 ਤੋਂ 10 ਕਰਮਾਂ ਦਾ ਉਹ ਆ। ਇਹ ਆਹ ਦੇਖ ਲਓ, ਆਹ ਦੇਖ ਲਓ ਲੈ। ਹੁਣ ਅੱਗੇ ਆ ਜਾਓ, ਅੱਗੇ ਤੁਹਾਨੂੰ ਦਿਖਾਉਣਾ ਗਾ। ਇਹ ਆਹ ਦੇਖੋ, ਨਾਲ ਨਾਲ ਸਾਰੇ ਤੇ ਸਾਰੇ ਤੇ ਮਤਲਬ ਵੱਜਿਆ ਹੈਗਾ। ਹਾਂ, ਮੰਨ ਕੇ ਚੱਲ ਪੰਜ ਪੰਜ ਚਾਰ ਚਾਰ ਬੂਟਿਆਂ ਤੇ ਨਾ ਸਾਰੇ ਤੇ ਹੀ ਵੱਜਿਆ ਹੈਗਾ। ਚਲੋ ਗਲਤੀ ਹੋ ਗਈ ਬੰਦੇ ਤੋਂ, ਦੱਸ ਦੇ ਬੰਦਾ ਵੀ ਭਾਈ ਮੇਰੇ ਤੋਂ ਇੱਥੇ ਆਹ ਨੁਕਸਾਨ। ਦੇਖੋ, ਇੱਥੇ ਵੀ ਆਹ ਵੱਜਿਆ ਕਰਮ ਤੇ ਆਹ ਵੱਜਿਆ ਪਿਆ, ਪਰ ਇੱਥੇ ਥੋੜ੍ਹਾ ਜਿਹਾ ਘੱਟ ਵੱਜੀ ਆ। ਆਹ ਦੇਖੋ, ਸਾਰੇ ਕਿਤੇ ਵੀ ਇਹਨਾਂ ਨੇ ਕੋਈ ਪੱਲੀ ਨਹੀਂ ਲਾਈ, ਕੋਈ ਰੋਕਥਾਮ ਨਹੀਂ ਕਰੀ ਵੀ ਇਹਨਾਂ ਦੀ ਫਸਲ ਤੇ ਨਾ ਪੈ ਜੇ। ਆ ਇੱਥੇ ਵੀ ਆ ਗਿਆ ਵਾਹਣ ਇੱਧਰਲੀ ਮੂੰਗੀ ਵਾਲਾ ਇਹਨਾਂ ਦਾ, ਤੇ ਆਹ ਸਾਡੀ ਵੱਟ ਸਾਂਝੀ ਆ ਗਈ। ਆਹ ਦੇਖੋ, ਸਾਰੀ ਐਂ ਧੁਰੋਂ ਧੁਰ ਤੁਰੇ ਜਾਂਦੇ ਆ ਕੱਸੀ ਤੋਂ ਲੈ ਕੇ ਤੇ ਧੁਰੋਂ ਧੁਰ, ਧੁਰੋਂ ਧੁਰ ਇਹਨਾਂ ਨੇ ਇਹੀ ਹਾਲ ਕਰਿਆ ਹੈਗਾ ਵੀ ਮੰਨ ਕੇ ਚਲੋ ਵੀ ਰੋਕਥਾਮ ਕਰ ਲਏ ਬੰਦਾ। ਚਲੋ ਆਪਾਂ ਕਾਈ ਨਹੀਂ ਕਹਿੰਦੇ ਵੀ ਕੋਈ ਛਿੜਕੀ ਜਾਂਦੇ ਆ ਸਾਰੇ। ਆਹ ਦੇਖ ਲਓ, ਚੈੱਕ ਕਰ ਲਓ, ਹਰੇਕ ਕਰਮ ਕਰਮ ਅੱਧੀ ਅੱਧੀ ਕਰਮ ਤਿੱਕਰ ਇਹਨਾਂ ਨੇ ਮਤਲਬ ਨੁਕਸਾਨ ਕਰਤਾ ਸਾਡਾ।
ਹੁਣ ਤੁਸੀਂ ਦੱਸੋ ਇਹਨਾਂ ਤੇ, ਇਹੋ ਜਿਹੇ ਬੰਦਿਆਂ ਤੇ ਕੀ ਕਾਰਵਾਈ ਕਰੀਏ? ਤੇ ਲੋਕ ਅੱਧੇ ਬੰਦੇ ਫੇਰ ਸਾਨੂੰ ਆਖਣਗੇ, ਅਗਲਾ ਕਹਿੰਦਾ ਯਾਰ ਸਕੇ ਚਾਚੇ ਤੇ ਹੀ ਰਪਟ ਕਰਤੀ ਵੀ ਤੁਸੀਂ, ਤੇ ਹੁਣ ਲੈ ਕੀ ਇਹੋ ਜਿਹਾ ਚਾਚਾ, ਹੁਣ ਦੱਸੋ ਕਰੇ ਕੀ ਬੰਦਾ, ਹੈਂ? ਤੇ ਮੈਂ ਬੇਨਤੀ ਕਰੂੰਗਾ DGP ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ ਨੂੰ, SSP ਸਾਹਿਬ ਨੂੰ ਵੀ ਇਹੋ ਜਿਹੇ ਬੰਦਿਆਂ ਤੇ ਇਹੋ ਜਿਹਾ ਪਰਚਾ ਦਿਆ ਕਰ ਵੀ ਜਿਹੜਾ ਮੁੜ ਕੇ ਚਿੱਟੇ ਵਾਲਿਆਂ ਵਾਂਗੂ ਬਾਹਰ ਹੀ ਨਾ ਆਵੇ ਇਹ, ਜਿਹੜਾ ਇਹਨੇ ਫਸਲ ਮਾਰੀ ਆ। ਹਾਂ, ਜ਼ਮਾਨਤ ਨਾ ਹੋਇਆ ਕਰੇ ਇਹਨਾਂ ਦੀ। ਬੰਦੇ ਨੇ ਮੱਥਾ ਮਾਰ ਮਾਰ ਕੇ ਫਸਲ ਕਰੀ ਹੁੰਦੀ ਹੈ, ਇਹੋ ਜਿਹਾ 1 ਮਿੰਟ 'ਚ ਸਾਰੀ ਫਸਲ ਦੀ ਫੱਟੀ ਬੋਚ ਕੇ ਰੱਖ ਦਿੰਦਾ ਹੈਗਾ। ਇਹ ਆ ਜਾਓ, ਹੁਣ ਇਸ ਖੂੰਜੇ 'ਚ ਆ ਗਏ ਨਾ ਆਪਾਂ। ਹੁਣ ਇਦੋਂ ਅੱਗੇ ਦੇਖਿਓ। ਅੱਗੇ ਇਹ ਆ, ਇਹ ਇੱਥੇ ਸਾਡੇ ਖੇਤ ਨੂੰ ਅਸੀਂ ਆਪਦੀ ਪਹੀ ਛੱਡੀ ਹੋਈ ਆ ਤੇ ਇਹਦੇ ਵਿੱਚ ਅਸੀਂ ਜਦੋਂ ਝੋਨਾ ਬੀਜਦੇ ਹਾਂ, ਕਣਕ ਬੀਜਦੇ ਹਾਂ, ਅਸੀਂ ਆਪਦਾ ਉਵੇਂ ਜਿੱਕਰ ਹੀ ਮਤਲਬ ਵੱਢ ਲੈਂਦੇ ਹਾਂ। ਤੇ ਹੁਣ ਇਹਦਾ ਹਾਲ ਦੇਖ ਲਓ, ਸਾਰੀ ਦੀ ਸਾਰੀ ਖਤਮ ਕਰਤੀ। ਹਾਲ ਦੇਖ ਲਓ, ਆਹ ਦੇਖ ਲਓ, ਲੈ ਜਮਾਂ ਖਤਮ ਕਰਤੀ ਇਹ, ਇਹ ਮਰਨੀ ਸ਼ੁਰੂ ਹੋ ਗਈ। ਆਹ ਦੇਖ ਲਓ, ਲੈ ਸਾਰੀ ਮਰਨੀ ਸ਼ੁਰੂ ਹੋ ਗਈ ਇਹ, ਸਾਰੀ ਦੀ ਸਾਰੀ। ਚਲੋ ਜੇ ਕੋਈ ਵੱਜ ਗਈ, ਆਪਾਂ ਨੂੰ ਦੱਸ ਸਕਦਾ ਬੰਦਾ ਵੀ ਚਲੋ ਭਾਈ ਸਾਡੇ ਤੋਂ ਉਹ ਹੋ ਗਈ, ਅਸੀਂ ਫੰਗੀਸਾਈਡ ਕਰ ਦਿੰਦੇ ਹਾਂ ਜਾਂ ਕੋਈ ਗਲਤੀ ਮੰਨ ਲੈਂਦੇ ਹਾਂ ਵੀ ਕਿਤੇ ਹਵਾ ਮਾਣੇ ਵਗ ਗਈ। ਪਰ ਇਹ ਥੋੜ੍ਹੇ ਹੁੰਦਾ ਹੁੰਦਾ ਵੀ ਨੁਕਸਾਨ ਵੀ ਕਰ ਦਿਓ ਤੇ ਮੁੜ ਕੇ ਤਾੜੀਆਂ ਵੀ ਮਾਰੋ ਵੀ ਸਾਡੇ ਤੋਂ ਪੈ ਗਈ, ਹਾ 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 ਕਰਨਾ। ਜਿਹੜੇ ਦੀ ਫਸਲ ਮਰਦੀ ਆ, ਉਹਨੂੰ ਪੁੱਛ ਕੇ ਦੇਖੋ ਵੀ ਹਾਂ ਯਾਰ ਕੀ ਉਹਦਾ ਦੁੱਖ ਲੱਗਦਾ। ਆਹ ਦੇਖ ਲਓ, ਇੱਥੇ ਦੇਖੋ ਹੁਣ ਚੰਗੀ ਤਰ੍ਹਾਂ ਨਾਲ। ਇਹ ਲੈ, ਆਹ ਸਾਰੀ ਦੀ ਸਾਰੀ ਮਤਲਬ ਇੱਕ ਹੋਰ ਦੇਖੋ, ਲੈ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣਾ। ਇਹ ਇਹਨਾਂ ਦੀ ਮੂੰਗੀ ਵਾਲੀ ਵੱਟ ਤੇ ਮੱਕੀ ਵਾਲੀ ਵੱਟ ਇੱਥੇ ਆ ਗਈ ਨਾ, ਇਹ ਆ ਗਈ ਵੱਟ ਇੱਥੇ ਆਈ। ਇਹ ਇੱਥੋਂ ਤੱਕਰ ਤੇ ਗਾਹਾਂ ਤੱਕਰ, ਇਹ ਡੂਢ ਕਰਮ ਗਾਹਾਂ ਤੱਕਰ ਵੀ ਆਹ ਦੇਖ ਲਓ। ਲੈ, ਤੇ ਹੁਣ ਤੁਸੀਂ ਇੱਧਰੋਂ ਤੁਹਾਨੂੰ ਦਿਖਾ ਦੇਣਾ। ਇਹ ਲੈ, ਸਾਰੀ ਕਿਆਰੀ ਦੇ ਇਹ ਮਤਲਬ ਫੱਟੀ ਬੋਚਤੀ ਜਮਾਂ। ਤੇ ਹੁਣ ਇੱਧਰਲੇ ਪਾਸੇ ਵਾਲਾ ਝੋਨਾ ਵਧੀਆ ਖੜਾ ਗਾ ਤੇ ਇੱਧਰਲੇ ਪਾਸੇ ਵਾਲਾ ਇਹ ਮਰਨਾ ਸ਼ੁਰੂ ਹੋ ਗਿਆ। ਲੈ ਧੁਰੋਂ ਧੁਰ।
ਧੁਰੋਂ ਧੁਰ ਇਹ ਖਤਮ ਹੋਈ ਜਾਂਦਾ ਗਾ। ਲੈ ਦੱਸੋ, ਇਹਦਾ ਹੁਣ ਹੱਲ ਕੀ ਕਰੀਏ? ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਇਹੋ ਜਿਹੇ ਬੰਦਿਆਂ 'ਤੇ ਨਾ ਸਖਤ ਤੋਂ ਸਖਤ ਕਾਰਵਾਈ ਕਰੋ। ਇਹੋ ਜਿਹੇ ਪਿੰਡਾਂ ਦੇ ਵਿੱਚ ਹੁੰਦੇ ਆ ਤੇ ਜਿਹੜਾ ਇੱਕ ਪਿੰਡ ਦੇ ਵਿੱਚ ਹੋ ਜੇ ਨਾ, ਤੇ ਦੂਜੇ ਪਿੰਡ ਵਾਲਿਆਂ ਨੂੰ ਵੀ ਕੰਨ ਹੋ ਜਾਣ ਵੀ ਹਾਂ ਯਾਰ, ਵੀ ਉੱਥੇ ਹੋਈ ਸੀਗੀ ਤੇ ਰਹਿਣ ਹੀ ਦੇ, ਆਪਾਂ ਇਹ ਪੰਗੇ ਨਾ ਲੈ। ਆਹ ਦੇਖ ਲਓ, ਸਾਰੀ ਮਰਨੀ ਸ਼ੁਰੂ ਹੋ ਗਈ। ਆਹ ਦੇਖ ਲਓ, ਇਹ ਕੋਸ਼ਿਸ਼ ਕਰਦਾ ਇੱਧਰੋਂ ਸਹੀ ਆ ਜੇ ਨਾ। ਹਾਂ, ਨਹੀਂ, ਆਹ ਸਾਰੀ ਮਰਨੀ ਸ਼ੁਰੂ ਹੋ ਗਈ। ਆਹ ਲੈ। ਲਓ ਜੀ ਦੋਸਤੋ, ਆਪਾਂ ਦੂਜੇ ਟੱਕ 'ਚ ਆ ਗਏ ਹੁਣ, ਤੀਜੇ 'ਚ। ਤੇ ਹੁਣ ਇੱਧਰਲੇ ਪਾਸੇ ਆ, ਇੱਧਰਲੇ ਪਾਸੇ ਆਪਣੇ ਮਤਲਬ ਹੋਰ ਦੂਜਾ ਗਵਾਂਢੀ ਆ ਗਿਆ। ਦੂਜੇ ਗਵਾਂਢੀ ਨੂੰ ਆਪਾਂ ਚੰਗੇ ਨੂੰ ਚੰਗੇ ਕਹਾਂਗੇ। ਹੁਣ ਤੁਸੀਂ ਐਂ ਦੇਖੋ ਵੀ ਹਵਾ ਚੱਲਦੀ ਸੀ, ਇਸ ਬੰਦੇ ਨੇ ਮੂੰਗੀ ਤੇ ਹੋ ਉੱਥੇ ਤੱਕ 10 ਕਰਮਾ ਪਿੱਛੇ ਰੱਖੀ ਸਪਰੇਅ। ਆਹ ਦੇਖ ਲਓ, ਕਿਉਂਕਿ ਆਪਾਂ ਜੇ ਚੰਗਾ ਬੰਦਾ ਤਾਂ ਉਹਨੂੰ ਚੰਗਾ ਜ਼ਰੂਰ ਕਹੋ ਯਾਰ, ਠੀਕ ਹੈ। ਆਹ ਦੇਖੋ, ਧੁਰੋਂ ਧੁਰ ਮਤਲਬ ਇਸ ਬੰਦੇ ਨੇ ਬਿਲਕੁਲ 10 ਕਰਮਾ ਥਾਂ ਦੀਆਂ ਧੁਰੋਂ ਧੁਰ ਛੱਡਤੀਆਂ, ਠੀਕ ਆ। ਤੇ ਇੱਧਰਲੇ ਪਾਸੇ ਆਪਣਾ ਝੋਨਾ ਬਿਲਕੁਲ ਸਹੀ ਖੜਾ ਹੈਗਾ ਤੇ ਉਧਰਲੇ ਪਾਸੇ ਸਾਰੇ ਦੀ ਫੱਟੀ ਪੋਚਤੀ। ਆਹ ਦੇਖ ਲਓ। ਤੇ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਵੀ ਇਹੋ ਜਿਹੇ ਬੰਦਿਆਂ ਤੇ ਸਖਤ ਤੋਂ ਸਖਤ ਕਾਰਵਾਈ ਕਰਿਆ ਕਰੋ। ਤੇ ਮੈਂ ਅੱਜ ਰਪਟ ਕਰਦਾ ਤੇ ਨਾਲੇ ਐਸਐਸਪੀ ਸਾਹਿਬ ਦੇ ਅਰਜ਼ੀ ਦਿੰਦਾ, ਤੇ ਉਦੋਂ ਬਾਅਦ ਆਪਾਂ ਗੱਲਬਾਤ ਫੇਰ ਦੱਸਾਂਗੇ ਤੁਹਾਨੂੰ ਵੀ ਇਹਨਾਂ ਦਾ ਕੀ ਹੋਈ ਆ। ਸੋ ਧੰਨਵਾਦ ਜੀ। ਤੇ ਵੀਰ ਬਣ ਕੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਹਨਾਂ ਤੇ ਚੰਗੀ ਕਾਰਵਾਈ ਹੋ ਸਕੇ ਤੇ ਬਾਕੀ ਹੋਰ ਨੂੰ ਵੀ ਕੰਨ ਹੋ ਜਾਣ ਵੀ ਹਾਂ ਯਾਰ, ਵੀ ਇਹੋ ਜਿਹਾ ਕੰਮ ਨਹੀਂ ਕਰਨਾ ਚਾਹੀਦਾ। ਸੋ ਧੰਨਵਾਦ ਜੀ।